ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਹੋਰ ਕੀ ਹਾਲ ਚਾਲ ਨੇ? ਕਿੱਦਾਂ, ਸਾਰੇ ਠੀਕ ਠਾਕ ਹੋ? ਆਪਾਂ ਖੜੇ ਆ ਕਾਲਾ ਸੰਘਿਆਂ ਤੇ ਪਿੰਡੋਂ ਤੁਰ ਪਏ ਸੀ 6:30 7 ਵਜੇ ਤੇ ਹੁਣ ਆਪਾਂ ਚੱਲੇ ਆ ਸੁਲਤਾਨਪੁਰ ਲੋਧੀ ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ। ਜੁੜੇ ਰਹੋ ਆਪਣੇ ਚੈਨਲ ਤੇ। ਆਹ ਆਪਣੀ ਸੰਗਤਾਂ ਨਾਲ ਆਪਣੇ ਤੇ ਨਾਲ ਮਹਾਂਪੁਰਸ਼ ਆ ਪਿੰਡ ਦੇ। ਤੇ ਚੱਲੇ ਆਪਾਂ ਸੁਲਤਾਨਪੁਰ ਲੋਧੀ, ਅੱਜ ਕਰਾਵਾਂਗੇ ਤੁਹਾਨੂੰ ਦਰਸ਼ਨ। ਹੈਂ? ਹਾਂਜੀ, ਗੁਰਦੁਆਰਾ ਸਾਹਿਬ ਹੈ ਬੇਬੇ ਨਾਨਕੀ ਦਾ ਤੇ ਕਰਾਉਂਦੇ ਤੁਹਾਨੂੰ ਦਰਸ਼ਨ। ਕਰੋ ਜੀ ਦਰਸ਼ਨ। ਇਹ ਹੈ ਜੀ ਗੁਰਦੁਆਰਾ ਹੱਟ ਸਾਹਿਬ ਤੇ ਕਰਾਉਣੇ ਤੁਹਾਨੂੰ ਦਰਸ਼ਨ ਅੰਦਰ। ਇਹ ਹੈ ਜੀ ਗੁਰਦੁਆਰਾ ਹੱਟ ਸਾਹਿਬ ਤੇ ਗੁਰੂ ਨਾਨਕ ਦੇਵ ਜੀ ਨੇ 13 13 ਤੋਲਿਆ ਸੀਗਾ। ਕਰੋ ਜੀ ਦਰਸ਼ਨ। ਇਹ ਹੈ ਜੀ ਉਹ ਪੱਥਰ ਵੱਟੇ ਆ ਜਿਹਨਾਂ 13 13 ਤੋਲਿਆ ਸੀ ਗੁਰੂ ਸਾਹਿਬ ਨੇ। ਲਓ ਜੀ, ਆਪਾਂ ਆ ਗਏ ਗੁਰਦੁਆਰਾ ਸਾਹਿਬ, ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ। ਪਾਰਕਿੰਗ ਆ ਜਾਂਦੀ ਗੱਡੀਆਂ ਲਾਉਣ ਦੀ। ਜੋੜੇ ਜਮ੍ਹਾਂ ਕਰਾ ਦਈਏ ਹੁਣ ਤੇ ਫਿਰ ਕਰਦੇ ਦਰਸ਼ਨ ਮੇਲੇ। ਲਓ ਜੀ, ਕਰੀਏ ਦਰਸ਼ਨ ਗੁਰਦੁਆਰਾ ਬੇਰ ਸਾਹਿਬ।
ਆਹ ਜੀ ਇਤਿਹਾਸ ਇੱਥੋਂ ਦਾ, ਤੇ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਤੁਸੀਂ। ਇਹ ਜੀ ਪਵਿੱਤਰ ਸਥਾਨ ਬੇਰੀ ਸਾਹਿਬ ਜੀ ਆ। ਤੇ ਕਰੋ ਜੀ ਦਰਸ਼ਨ ਕਰਾਉਣੇ ਤੁਹਾਨੂੰ ਥੱਲੇ ਜਾ ਕੇ। ਕਰੋ ਜੀ ਬੇਰੀ ਸਾਹਿਬ ਦੇ ਦਰਸ਼ਨ। ਕਰੋ ਜੀ ਬੇਰੀ ਸਾਹਿਬ ਦੇ ਦਰਸ਼ਨ। ਇੱਧਰ ਸਰੋਵਰ ਸਾਹਿਬ ਆ ਜੀ। ਖੜੀ ਆਪਣੀ ਸੰਗਤ ਪਿੰਡ ਦੀ। ਤੇ ਹੁਣ ਚੱਲਦੇ ਹਾਂ ਅੱਗੇ ਦਰਸ਼ਨ ਕਰਨ ਕਾਲੀ ਦੇਈ, ਜਿੱਥੇ ਗੁਰੂ ਨਾਨਕ ਪਾਤਸ਼ਾਹ 3 ਦਿਨ ਲੋਪ ਹੋਏ ਸੀ, ਤੇ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਤੁਸੀਂ ਕभी ਮਾਰ ਬੈਠੇ।
ਤੇ ਜੀ ਕਾਲੀ ਦੇਈ ਕਰੋ ਦਰਸ਼ਨ।
ਇਹ ਹੈ ਜੀ ਗੁਰਦੁਆਰਾ ਸੰਤ ਘਾਟ ਸਾਹਿਬ ਤੇ ਸੁਲਤਾਨਪੁਰ ਲੋਧੀ ਹੈ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਇਮਾਰਤ ਬਣੀ ਹੋਈ ਹੈ। ਇੱਥੇ ਗੁਰੂ ਨਾਨਕ ਪਾਤਸ਼ਾਹ 3 ਦਿਨ ਲਈ ਕਾਲੀ ਬੇਈ ਦੇ ਵਿੱਚ ਲੋਪ ਹੋਏ ਸੀ ਤੇ ਤਿੰਨਾਂ ਦਿਨਾਂ ਬਾਅਦ ਮਤਲਬ ਉਹ ਨਿਕਲੇ ਸੀਗੇ, ਗੁਰੂ ਨਾਨਕ ਪਾਤਸ਼ਾਹ ਪ੍ਰਗਟ ਹੋਏ ਸੀ। ਤੇ ਕਰੋ ਜੀ ਦਰਸ਼ਨ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਸੋਹਣਾ ਪਾਰਕ ਬਣਿਆ ਹੋਇਆ ਤੇ ਨਾਲ ਇਹ ਇਮਾਰਤ ਬਣ ਰਹੀ ਹੈ ਜੀ। ਬਹੁਤ ਸੋਹਣੀ ਇਮਾਰਤ ਆ, ਨਵੀਂ ਬਿਲਡਿੰਗ ਤਿਆਰ ਹੋਈ ਜਾਂਦੀ ਹੈ, ਬਹੁਤ ਵਧੀਆ। ਨਾਲ ਤੁਹਾਨੂੰ ਹੈਗੀ ਆ ਕਾਲੀ ਬੇਈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਲੋਪ ਹੋਏ ਸੀਗੇ। ਉਹਨੇ ਚੁੱਭੀ ਲਾਈ ਸੀ ਤੇ 3 ਦਿਨ ਬਾਅਦ ਪ੍ਰਗਟ ਹੋਏ ਸੀ ਗੁਰੂ ਨਾਨਕ ਪਾਤਸ਼ਾਹ। ਇਹ ਕਾਲੀ ਬੇਈ ਹੈ ਜੀ। ਕਰੋ ਜੀ ਦਰਸ਼ਨ ਸੰਗਤ ਜੀ।
ਹਾਂਜੀ ਸੰਗਤ ਜੀ, ਇੱਧਰ ਬਣਿਆ ਹੋਇਆ ਗੁਰੂ ਕਾ ਲੰਗਰ ਤੇ ਇੱਥੋਂ ਹੁਣ ਛਕਦੇ ਹਾਂ ਪ੍ਰਸ਼ਾਦਾ। ਪ੍ਰਸ਼ਾਦਾ ਛਕ ਕੇ ਤੇ ਫਿਰ ਅੱਗੇ ਵਾਲਾ ਸਫ਼ਰ ਸ਼ੁਰੂ ਕਰਦੇ ਹਾਂ। ਹਾਂਜੀ ਬਾਈ ਜੀ, ਹੁਣ ਛਕ ਲਿਆ ਆਪਾਂ ਪ੍ਰਸ਼ਾਦਾ ਤੇ ਪ੍ਰਸ਼ਾਦਾ ਛਕ ਕੇ ਹੁਣ ਅਗਲਾ ਸਫ਼ਰ ਸ਼ੁਰੂ ਕਰਦੇ ਹਾਂ। ਤੇ ਹੁਣ ਗੁਰਦੁਆਰਾ ਸਾਹਿਬ ਜਾਣਾ ਆਪਾਂ ਗੁਰੂ ਕਾ ਬਾਗ, ਹੱਟ ਸਾਹਿਬ ਤੇ ਸੇਹਰਾ ਸਾਹਿਬ ਤੇ ਕੋਠੜੀ ਸਾਹਿਬ। ਇਹ ਸਾਰੇ ਸਭ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਫਿਰ ਅਗਲਾ ਸਫ਼ਰ ਸ਼ੁਰੂ ਕਰਦੇ ਹਾਂ। ਫਿਰ ਸੀਚੇਵਾਲ ਵੀ ਜਾਣਾ ਤੇ ਅੱਗੇ ਦਾ ਸਫ਼ਰ ਤੁਹਾਨੂੰ ਦੱਸਦੇ ਰਵਾਂਗੇ। ਜੁੜੇ ਰਹੋ ਆਪਣੇ ਚੈਨਲ ਤੇ ਨਾਲ। ਹਾਂਜੀ ਬਾਈ ਜੀ, ਆਪਾਂ ਆ ਗਏ ਗੁਰੂ ਕੇ ਬਾਗ ਤੇ ਇੱਥੇ ਤੁਹਾਨੂੰ ਦਰਸ਼ਨ ਕਰਵਾਉਂਦੇ ਦਰਬਾਰ ਸਾਹਿਬ ਦੇ। ਤੇ ਇੱਥੇ ਮਾਤਾ ਸੁਲੱਖਣੀ ਜੀ ਦਾ, ਮਤਲਬ ਮਾਤਾ ਸੁਲੱਖਣੀ ਜੀ ਤੇ ਗੁਰੂ ਨਾਨਕ ਪਾਤਸ਼ਾਹ ਇੱਥੇ ਰਹੇ ਸੀਗੇ। ਤਾਂ ਬਾਕੀ ਇਤਿਹਾਸ ਆ, ਇਤਿਹਾਸ ਪੜ੍ਹ ਲਿਓ ਤੁਸੀਂ ਤੇ ਬਾਕੀ ਤੁਹਾਨੂੰ ਦਰਸ਼ਨ ਕਰਾਉਂਦੇ ਰਵਾਂ। ਇਹ ਜੀ ਉਹ ਸਥਾਨ ਹੈ ਜਿੱਥੇ ਮਾਤਾ ਸੁਲੱਖਣੀ ਤੇ ਗੁਰੂ ਨਾਨਕ ਪਾਤਸ਼ਾਹ ਰਹੇ ਸੀ। ਇਹ ਸ਼ੀਸ਼ਿਆਂ ਦੇ ਵਿੱਚ ਉਹੀ ਕਮਰਾ, ਉਹ ਘਰ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਰਹੇ ਸੀ। ਇਹ ਜੀ ਉਹ ਪਵਿੱਤਰ ਖੂਹੀ ਹੈ ਜਿੱਥੋਂ ਕਿਤੇ ਗੁਰੂ ਨਾਨਕ ਪਾਤਸ਼ਾਹ ਪਾਣੀ ਪੀਂਦੇ ਸੀ ਤੇ ਇਹਨਾਂ ਨੂੰ ਵਰਤਦੇ ਰਹੇ ਹਨ। ਤੇ ਕਰੋ ਜੀ ਦਰਸ਼ਨ ਪਵਿੱਤਰ ਖੂਹ ਦੇ।
ਇਹ ਆ ਸੰਗਤ ਜੀ ਗੁਰਦੁਆਰਾ ਕੋਟਲੀ ਸਾਹਿਬ। ਕਰੋ ਜੀ ਦਰਸ਼ਨ। ਇਤਿਹਾਸ ਬਾਕੀ ਮੈਂ ਤੁਹਾਡੇ ਲਾਤਾ ਜੀ ਵਿੱਚ ਖਾਤੇ ਵਿੱਚ। ਕਰੋ ਜੀ ਦਰਸ਼ਨ। ਇਹ ਆ ਜੀ ਗੁਰਦੁਆਰਾ ਸੇਹਰਾ ਸਾਹਿਬ। ਕਰੋ ਜੀ ਸੰਗਤ ਜੀ ਦਰਸ਼ਨ। ਲਓ ਜੀ, ਆਪਾਂ ਸੰਗਤ ਪਹੁੰਚ ਗਏ ਹਾਂ ਸੀਚੇਵਾਲ। ਬਹੁਤ ਸੋਹਣੀ ਜਗ੍ਹਾ ਬਣੀ ਹੈ।
ਇੱਧਰ ਆ ਜਾਓ, ਇੱਧਰ ਬੰਨਾ ਜੀ।
ਲਓ ਜੀ, ਆਪਾਂ ਆਏ ਹਾਂ ਸੀਚੇਵਾਲ ਬੂਟੇ ਲੈਣ ਸੰਤ ਕੁਟੀਆ ਦੇ ਵਿੱਚ। ਅੰਬ ਵਿੱਚ ਉਹ ਹਾਈਬ੍ਰਿਡ ਪੇਂਟ ਕੀਤੇ ਹਨਾ। ਅੰਬ ਆ।
ਇਹ ਆ ਜਾਓ, ਮਾਰਿਓ ਗੇੜਾ ਫਿਰ। ਚਲੋ। ਇੱਧਰ ਵੀ।
ਤੇ ਵਿਦੇਸ਼ੀ ਅੰਬ ਜਿਹੜੇ ਕੋਈ ਹੈ?
ਗੱਲ ਤਾਂ ਕੇਅਰ ਦੇ ਨਾਲ ਆ, ਜੇ ਧਿਆਨ ਦੇ ਨਾਲ। ਮੈਨੂੰ ਕਹਿੰਦਾ ਹਾਂ, ਮੈਨੂੰ ਕਹਿੰਦਾ, ਉਹ ਕਹਿੰਦਾ ਇਹ ਐਡਾ ਕੁ ਬੂਟਾ ਰਹਿਣਾ ਉਹ ਚੋਤਰਾ ਇਹਦਾ।
ਫਲ ਕਿੰਨਾ ਪਿਆ ਅੰਬਾਂ ਨੂੰ?
ਆਹ ਹੁਣ ਦੇਖਿਆ ਕਿੱਡਾ ਬੂਟਾ ਬਣਿਆ ਹੋਇਆ ਦਰਖਤ।
ਹੈਂ?
ਹਾਂ, ਛੋਟੇ ਅੰਬ ਨੇ।
ਲੱਗਣੇ ਹੀ ਆ ਜੀ ਇਹ ਕਿਤੇ ਹੁਣ ਜਿਹੜੇ ਇੰਜ ਬਣੇ ਆ।
ਆਹ ਸਾਰੇ ਬੂਟੇ ਆਹ ਲੱਗਣੇ ਹੀ ਆ ਇਹ ਆ, ਜਿਵੇਂ ਬੋਹੜ, ਪਿੱਪਲ, ਸਾਰਾ ਕੁਛ ਹੀ ਆ, ਸਫੈਦੇ ਆ, ਸਾਰੀ ਪਨੀਰੀ ਆ ਬੀਜੀ।